ਅਮਰੀਕੀ ਸਪੇਸ ਏਜੰਸੀ NASA ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ। space station 'ਤੇ ਮੌਜੂਦ ਇੱਕ ਪੁਲਾੜ ਯਾਤਰੀ ਦੀ ਸਿਹਤ ਖਰਾਬ ਹੋਣ ਕਾਰਨ ਹੁਣ ਪੂਰੀ ਟੀਮ ਨੂੰ ਸਮੇਂ ਤੋਂ ਪਹਿਲਾਂ ਹੀ ਧਰਤੀ 'ਤੇ ਵਾਪਸ ਬੁਲਾਇਆ ਜਾ ਰਿਹਾ ਹੈ। ਪੁਲਾੜ ਸਟੇਸ਼ਨ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਕਿਸੇ ਬਿਮਾਰੀ ਕਾਰਨ ਮਿਸ਼ਨ ਨੂੰ ਅੱਧੇ ਵਿਚਾਲੇ ਹੀ ਰੋਕਣਾ ਪਿਆ ਹੈ। ਹਾਲਾਂਕਿ ਬਿਮਾਰ astronaut ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ NASA ਕੋਈ ਵੀ ਜੋਖਮ ਨਹੀਂ ਲੈਣਾ ਚਾਹੁੰਦਾ। ਸਪੇਸ ਵਿੱਚ ਇਲਾਜ ਦੀਆਂ ਸੀਮਤ ਸਹੂਲਤਾਂ ਦੇ ਮੱਦੇਨਜ਼ਰ ਉਹਨਾਂ ਨੂੰ ਤੁਰੰਤ ਵਾਪਸ ਲਿਆਉਣਾ ਹੀ ਸਹੀ ਸਮਝਿਆ ਗਿਆ ਹੈ। ਸਪੇਸ ਯਾਤਰੀ ਨੂੰ ਕਿਹੜੀ ਬਿਮਾਰੀ ਹੋਈ ਹੈ, ਇਸ ਬਾਰੇ NASA ਨੇ ਅਜੇ ਤੱਕ ਕੋਈ ਖੁਲਾਸਾ ਨਹੀਂ ਕੀਤਾ। ਏਜੰਸੀ ਵੱਲੋਂ ਸਿਰਫ ਇੰਨਾ ਹੀ ਕਿਹਾ ਗਿਆ ਹੈ ਕਿ ਉਹਨਾਂ ਦੀ ਹਾਲਤ ਸਥਿਰ ਹੈ ਅਤੇ ਉਹ ਖਤਰੇ ਤੋਂ ਬਾਹਰ ਹਨ। NASA ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਯਾਤਰੀ ਨੂੰ ਕੋਈ ਸੱਟ ਨਹੀਂ ਲੱਗੀ ਅਤੇ ਨਾ ਹੀ space station ਵਿੱਚ ਕੋਈ ਦੁਰਘਟਨਾ ਵਾਪਰੀ ਹੈ। ਇਹ ਘਟਨਾਕ੍ਰਮ ਦੀ ਸ਼ੁਰੂਆਤ ਸੱਤ ਜਨਵਰੀ ਨੂੰ ਹੋਈ ਸੀ, ਜਦੋਂ NASA ਨੇ ਅਚਾਨਕ ਹੋਣ ਵਾਲੀ ਸਪੇਸ ਵਾਕ ਨੂੰ ਰੋਕ ਦਿੱਤਾ। ਅਗਲੇ ਹੀ ਦਿਨ ਖਬਰ ਆਈ ਕਿ ਕਰੂ ਗਿਆਰਾਂ ਦੇ ਚਾਰੇ ਪੁਲਾੜ ਯਾਤਰੀ ਅਗਲੇ ਕੁਝ ਦਿਨਾਂ ਵਿੱਚ ਧਰਤੀ ਤੇ ਪਰਤ ਆਉਣਗੇ। ਨਿਰਧਾਰਤ ਪ੍ਰੋਗਰਾਮ ਮੁਤਾਬਕ ਉਹਨਾਂ ਨੇ ਕੁਝ ਹਫ਼ਤਿਆਂ ਬਾਅਦ ਵਾਪਸ ਆਉਣਾ ਸੀ, ਪਰ ਸਾਥੀ ਦੀ ਸਿਹਤ ਕਾਰਨ ਉਹਨਾਂ ਨੂੰ ਪਹਿਲਾਂ ਹੀ ਬੁਲਾਇਆ ਜਾ ਰਿਹਾ ਹੈ। ਸਮੇਂ ਤੋਂ ਪਹਿਲਾਂ ਵਾਪਸ ਆਉਣ ਵਾਲੀ ਇਸ ਟੀਮ ਵਿੱਚ ਅਮਰੀਕਾ ਦੇ ਮਾਈਕ ਫਿੰਕੇ ਅਤੇ ਜੈਨਾ ਕਾਰਡਮੈਨ, ਜਾਪਾਨ ਦੇ ਕਾਮੀਆ ਯੂਈ ਅਤੇ ਰੂਸ ਦੇ ਓਲੇਗ ਪਲੇਟੋਨੇਵ ਸ਼ਾਮਲ ਹਨ। ਜ਼ਿਕਰਯੋਗ ਹੈ ਕਿ ਇਹ ਟੀਮ ਅਗਸਤ ਦੋ ਹਜ਼ਾਰ ਪੱਚੀ ਤੋਂ ਪੁਲਾੜ ਵਿੱਚ ਸੀ। ਪਿਛਲੇ ਪੱਚੀ ਸਾਲਾਂ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ ਕਿਸੇ ਬਿਮਾਰੀ ਕਾਰਨ ਪੂਰੀ ਟੀਮ ਨੂੰ ਵਾਪਸ ਸੱਦਿਆ ਗਿਆ ਹੋਵੇ। ਹਾਲਾਂਕਿ NASA ਨੇ ਸਾਫ਼ ਕਰ ਦਿੱਤਾ ਹੈ ਕਿ ਫਿਲਹਾਲ ਕੋਈ emergency ਵਾਲੀ ਸਥਿਤੀ ਨਹੀਂ ਹੈ।